ੴ ਸਤਿਗੁਰ ਪ੍ਰਸਾਦਿ ॥ ਬਾਜ ਚੈ ਦੇਸਨੀ ਕਬੀਉ ਬਾਜ ਬੇਂਤੀ ਚੌਪਈ ਅਮਰੀ ਕਰੋ ਹਾ ਦੇ ਰਖਾ ਪੂਰਨ ਹੋਇ ਜਿਤ ਕੇ ਚਾਤਮ ਚਰਨਮਲੈ ਹਮਾਰਾ ਆਪਣਾ ਧਨ ਕਰੋ ਪਰਿਪਾਰਾ ਅਮਰੇ ਦੁਸ ਬੈਤਮ ਕਾਓ ਆਪ ਹਾਦ ਮੋਹਿ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਚੜੰਜ ਕਰ ਦਇਆ ਕਰੀਐ ਸਭੈਨ ਕੋ ਹਦ ਸੰਗਰੀਐ ਪੂਰਨ ਹੋਇ ਹਮਾਰੀ ਆਸਾ ਤੋਰੁ ਪਜਣ ਕੀ ਰਹੇ ਪਿਆਸਾ तुम्हें छाड़ के बण आते हूं जो बरचा सपनते पाऊं सेवक सिक हमारे तारिए चुनचू सतर हमारे मारिए आप हाथ दे मुझे बर्य मरण काल का तरासन वरिए हुजो सदा हमारे पच्चा श्रेष्ठ हुजो करे वरच्छा राख ले मेरा कण हारे सहम संत सहाय प्यारे दीन बण दर्शन के हंतातम हो परी सदा स्कंता काल पाए ब्रह्मा वतरा काल पाए शिवदेव वतरा काल पाए करुशन प्रकाश सकल काका की आत्मासा जमण काल जो विश्वकियो वेदरा ब्रह्मा ज्योतियो जमण काल सब लोक सवार नमस्कार है ताए हमारा जमण काल सब भक्त बनायो देव दज चने उपजायो आदन ते के अवतार सोई गुरु सम्भियो हमारा नमस्कार से को हमारी सकल प्रजा जिन आप सवारि शिव कण को शिव गुण सुभ दियो सतरंग को पलमो वद कियो कट कट के अंतर की जान भले भरे की पीर पहचान चींटी ते कुंच रे सोला सब पर कृपा जिक्र होला ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਭੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬਦ ਰਖ ਕਰਾ ਕਰਤਾ ਰਾ ਪ੍ਰਜਾ ਤਰਤ ਤਵ ਦੇਹ ਪਾਰਾ ਜਵਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਬਨ ਸਿਰ ਸਭ ਤਾਰੇ ਆਪੇ ਆਪਣੀ ਭੂਜਿ ਉਚਾਰੇ ਤੁਮ ਸਭੀ ਤੇ ਰਾਤ ਨਿਰਾਲ ਜਾਣਤ ਭੇਦ ਭੇਦੇ ਅਰਿਆਲ ਨਰੰਕਾ ਨਿਰਮਕਾ ਨਿਰਲੰਬੇ ਆਦ ਨੀਲ ਨਾਦੇ ਅਸੰਭਤਾ ਕਾ ਮੂਲ ਉਚਾਰਤ ਭੇਦਾ ਜਾ ਕੋ ਭੇਉ ਨ ਭਾਵਤ ਭੇਦਾ ता कर को करपाणन मानत महामुंड कछ पेदना जानत महादेव को कह सदा शिव निरंकार का चीणित नहिं भिव आप ही अपनी बुध है जेती वर्णत भिन्न-भिन्न ते तेती तुमरा लखन जाय बिसारा कहव सजा प्रथम संसार एकै रूप नो بسرू पारंक पयो राव कहि को पांडज रे से तिरकी नेत फोर कान बहु रहि देनी कहौ बूढ़ा जा है बैठा कौशल्या पे संकट केठा सकरि सिद्ध गाय चंबवाल जुगाड़ स्वरूप सिंघभव ਅਵਰਚਾ ਮੇਰੀ ਤੁਮ ਕਰੋ ਸੇਖੇ ਬਾਰਸਿਕ ਸੰਗਰੋ ਦੁਸਰੇ ਤੇਰ ਵਰਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਦੇ ਤੁਸਾ ਸਰਨੇ ਪਰੇ ਤਿਨ ਕੈ ਦਸਦਕ ਤੋਹਾ ਮਰੇ ਪੁਰਖਣ ਪਗ ਭਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਭਰਨੈ ਤਾਂ ਕੇ ਕਾਲ ਨਟਨੈ ਰਚਾ ਹੋਇ ਤੈ ਸਭ ਕਾਲ ਦੁਸਰੇ ਸਰੇ ਤਤਕਾਲ ਕਿਰਪਾ ਦੇ ਸੰਜਾਇਣ ਰਹੋ ਤਾਂ ਕੇ ਤਾ ਤੁਨ ਕ ਮੋਹਰ ਹੋਰੇ ਦੇ ਸੇਦ ਕਰਮੋ ਸਭ ਹੋਇ ਦੇ ਸਾਸ ਠਕੇ ਨਾ ਕੋਈ ਇਹ ਕਬਾਰਜਤ ਮੈਂ ਸਮਾਰਾ ਕਾਲ ਪਾਸਤੇ ਤਾਏ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਧੋਗ ਤੇ ਰਹਾ ਧੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਰ ਦੇਹੁ ਬਾਰੀ ਸਰਬ ਠੋ ਨਮੋ ਸਹਾਈ ਦਿਸਧੋਗ ਤੇ ਲਹਿੂ ਬਚਾਈ ਧੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਰ ਦੇਹੁ ਬਾਰੀ ਸਰਬ ਠੋ ਨਮੋ ਸਹਾਈ ਦਿਸਧੋਗ ਤੇ ਲਹਿੂ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ